ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਿੱਧਾ ਫੈਕਟਰੀ 'ਚੋਂ ਮਾਲ ਚੱਕੋ, ਬਹੁਤ ਹੀ ਘੱਟ ਰੇਟਾਂ ਤੇ cooler ਹੀ cooler. ਜੀ ਹਾਂ, cooler ਹੀ cooler ਵਿਕਾਊ ਨੇ। ਸਿੱਧਾ ਤੁਸੀਂ ਫੈਕਟਰੀ 'ਚੋਂ ਮਾਲ ਚੱਕ ਸਕਦੇ ਹੋ ਬਹੁਤ ਹੀ ਘੱਟ ਰੇਟਾਂ ਤੇ। ਦੋ ਹਜ਼ਾਰ ਰੁਪਏ ਤੋਂ ਸਟਾਰਟ ਹੈ ਜੀ, ਦੋ ਹਜ਼ਾਰ ਰੁਪਏ ਤੋਂ ਸਟਾਰਟ। ਨਿਸ਼ਾ ਇੰਟਰਪ੍ਰਾਈਜ਼, ਪੋਲ ਨੰਬਰ ਬੱਤੀ, ਟੋਨਵਾਰ ਕਲੋਨੀ, ਹਸਨਪੁਰਾ, ਜੈਪੁਰ, ਪਚਾਨਵੇਂ ਚਾਰ ਸੌ ਉਨਾਨਵੇਂ ਤਿਰਾਨਵੇਂ ਇੱਕ ਸੌ ਸੱਤ। ਦੂਜਾ ਨੰਬਰ ਹੈ ਜੀ ਛਿਆਸੀ ਨੌ ਸੌ ਛਿਆਹਠ ਸਤਾਨਵੇਂ ਛੇ ਸੌ ਸੱਤਰ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਘੱਟ ਰੇਟਾਂ ਦੇ ਵਿੱਚ ਖਰੀਦੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਇੱਕ ਹਰ ਘਰ ਦੇ ਵਿੱਚ ਪਹੁੰਚ ਸਕੇ। ਸੋ ਸ਼ੇਅਰ ਜ਼ਰੂਰ ਕਰ ਦਿਓ। ਤਵੀ ਵਾਲਾ Jindra ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ। ਤਵੀ ਵਾਲਾ Jindra ਵਿਕਾਊ ਹੈ, ਦੋ ਹਜ਼ਾਰ ਬਾਈ ਮਾਡਲ, ਸੋਲਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਚੰਗੀ ਕੁਆਲਿਟੀ, ਏਰੀਆ ਗੁਰਦਾਸਪੁਰ। ਚੁਰਾਨਵੇਂ ਇੱਕ ਸੌ ਛਿਹੱਤਰ ਇਕਤਾਲੀ ਇੱਕ ਸੌ ਛਿਹੱਤਰ, ਚੁਰਾਨਵੇਂ ਇੱਕ ਸੌ ਛਿਹੱਤਰ ਇਕਤਾਲੀ ਇੱਕ ਸੌ ਛਿਹੱਤਰ, ਇਸ ਨੰਬਰ ਤੇ ਫੋਨ ਕਰਕੇ ਤਵੀ ਵਾਲਾ Jindra ਦੋ ਹਜ਼ਾਰ ਬਾਈ ਮਾਡਲ ਸੋਲਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇੰਜਨ ਵਿਕਾਊ ਹੈ ਜੀ, ਰੇਟ ਮੰਗਿਆ ਅੱਠ ਹਜ਼ਾਰ, ਅੱਠ ਹਜ਼ਾਰ ਰੁਪਏ ਰੇਟ ਮੰਗਿਆ। ਇੰਜਨ ਵਿਕਾਊ ਹੈ ਜੀ, ਏਰੀਆ ਜੀ ਅਲੀਆਨਾ ਫਾਜ਼ਿਲਕਾ, ਅਠਾਨਵੇਂ ਅੱਠ ਸੌ ਅਠਾਸੀ ਚਾਲੀ ਅੱਠ ਸੌ ਅੱਸੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ, ਪੰਜਾਹ ਪਰਸੈਂਟ ਟਾਇਰ ਨੇ, ਇੰਜਨ ਗੇਅਰ ਦਾ ਓਕੇ ਹੈ। ਏਰੀਆ ਜੀ ਪਿੰਡ ਪਧੇਰ ਬਰਨਾਲਾ, ਇੰਜਨ ਗੇਅਰ ਦਾ ਓਕੇ ਹੈ ਜੀ। ਏਰੀਆ ਹੈਗਾ ਜੀ ਪਿੰਡ ਪਧੇਰ ਬਰਨਾਲਾ। ਰੇਟ ਇੱਕ ਲੱਖ ਪੰਤਾਲੀ ਹਜ਼ਾਰ, ਅਠਾਨਵੇਂ ਸੱਤ ਸੌ ਵੀਹ ਜ਼ੀਰੋ ਚੁਤਾਲੀ ਸੱਤਰ, ਅਠਾਨਵੇਂ ਸੱਤ ਸੌ ਵੀਹ ਜ਼ੀਰੋ ਚੁਤਾਲੀ ਸੱਤਰ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪੰਜਾਹ Farmtrac tractor ਵਿਕਾਊ ਹੈ ਜੀ, ਉੱਨੀ ਸੌ ਛਿਆਨਵੇਂ ਮਾਡਲ, ਪਚਾਨਵੇਂ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਤਲਵੰਡੀ ਰਾਏ ਰਾਏਕੋਟ। ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਅਠਾਨਵੇਂ ਸੱਤ ਸੌ ਅੱਸੀ ਇਕਵੰਜਾ ਪੂਰਾ ਤਿੰਨ ਸੌ, ਇਸ ਨੰਬਰ ਤੇ ਫੋਨ ਕਰਕੇ ਪੰਜਾਹ Farmtrac tractor ਤੁਸੀਂ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। Maruti ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਪੰਜ ਮਾਡਲ ਹੈ, ਪਚਵੰਜਾ ਹਜ਼ਾਰ ਰੁਪਏ ਰੇਟ ਮੰਗਿਆ, ਏਰੀਆ ਬੋਰਾਵਾਲ ਤਰਨਤਾਰਨ, ਨੜਿਨਵੇਂ ਇੱਕ ਸੌ ਤਰਵੰਜਾ ਸਤਾਰਾਂ ਚਾਰ ਸੌ ਅਠੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ।
ਝੋਟਾ ਵਿਕਾਊ ਹੈ ਜੀ, ਮੋਹਰਾ ਨਸਲ ਦਾ, ਰੇਟ ਹੈ ਜੀ ਪੈਂਹਠ ਹਜ਼ਾਰ ਰੁਪਇਆ ਡਿਮਾਂਡ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਜੀ ਮਾਛੀਵਾੜਾ ਸ਼ਹਿਰ ਨੇੜੇ ਪਿੰਡ ਸੈਂਸਵਾਲ ਖੁਰਦ। ਚੁਰਾਸੀ ਤਿੰਨ ਸੌ ਸਤੱਤਰ ਸਤੱਤਰ ਤਿੰਨ ਸੌ ਸੱਠ ਇਸ ਨੰਬਰ ਤੇ ਫੋਨ ਕਰਕੇ ਮੋਹਰਾ ਨਸਲ ਦਾ ਝੋਟਾ ਜਿਹੜਾ ਤੁਸੀਂ ਪੈਂਹਠ ਹਜ਼ਾਰ 'ਚ ਖਰੀਦ ਸਕਦੇ ਹੋ। ਚਾਰ ਸਾਢੇ ਚਾਰ ਕਿੱਲੇ ਜ਼ਮੀਨ ਲੈਣੀ ਹੈ ਜੀ ਇਸ ਵੀਰ ਨੇ, ਰੋਡ ਤੇ ਜਾਂ ਅਠਾਰਾਂ ਫੁੱਟਾ ਰੋਡ ਹੋਵੇ, ਏਰੀਆ ਬਰਨਾਲਾ ਤੋਂ ਦਸ ਪੰਦਰਾਂ ਕਿਲੋਮੀਟਰ ਤੱਕ ਤਕਸੀਮ ਟੱਕ ਹੋਵੇ ਜੀ। ਚੁਰਾਨਵੇਂ ਇੱਕ ਸੌ ਸਤੱਤਰ ਉਨਾਹਠ ਤਿੰਨ ਸੌ ਬਹੱਤਰ ਇਸ ਨੰਬਰ ਤੇ ਸੰਪਰਕ ਕਰੋ। ਗਿਆਰਾਂ ਬਾਈ ਛੇ ਦੀ ਟਰਾਲੀ ਦਾ ਜਾਲ ਵਿਕਾਊ ਆ, ਏਰੀਆ ਜੀ ਫਤਿਹਗੜ੍ਹ ਸੰਗਰੂਰ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਜਾਲ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਚੁਰਾਸੀ ਦੋ ਸੌ ਸਤੱਤਰ ਸੰਤਾਲੀ ਛੇ ਸੌ ਸੰਤਾਲੀ, ਚੁਰਾਸੀ ਦੋ ਸੌ ਸਤੱਤਰ ਸੰਤਾਲੀ ਛੇ ਸੌ ਸੰਤਾਲੀ ਇਸ ਨੰਬਰ ਤੇ ਫੋਨ ਕਰਕੇ ਗਿਆਰਾਂ ਛੇ ਦੀ ਟਰਾਲੀ ਦਾ ਜਾਲ ਹੈ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਕੰਪਿਊਟਰ ਕਰਾਹਾ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ। ਕੰਪਿਊਟਰ ਕਰਾਹਾ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਓਕੇ ਕੰਡੀਸ਼ਨ, ਏਰੀਆ ਤਰਨਤਾਰਨ ਹੈ ਜੀ। ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ। ਇੱਕ ਇੰਡੀਕਾ ਵਿਸਟਾ ਗੱਡੀ ਹੈ ਜੀ, ਦੋ ਹਜ਼ਾਰ ਦਸ ਮਾਡਲ, ਰੇਟ ਹੈਗਾ ਜੀ ਇੱਕ ਲੱਖ ਰੁਪਏ, ਇੱਕ ਲੱਖ ਰੁਪਏ ਰੇਟ ਰੱਖਿਆ ਗਿਆ। ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ, ਇੰਡੀਕਾ ਵਿਸਟਾ ਗੱਡੀ ਹੈ। ਬਾਹਠ ਅੱਠ ਸੌ ਅੜਤਾਲੀ ਇਕਾਹਠ ਸੱਤ ਸੌ ਛੇ ਇਸ ਨੰਬਰ ਤੇ ਫੋਨ ਕਰਕੇ ਕੰਪਿਊਟਰ ਕਰਾਹਾ ਦੋ ਹਜ਼ਾਰ ਦਸ ਮਾਡਲ ਇੱਕ ਲੱਖ ਤੀਹ ਹਜ਼ਾਰ ਚ ਖਰੀਦ ਸਕਦੇ ਹੋ ਤੇ ਜਿਹੜੀ ਗੱਡੀ ਹੈ ਦੋ ਹਜ਼ਾਰ ਦਸ ਮਾਡਲ, ਇਹ ਇੱਕ ਲੱਖ ਰੁਪਏ ਚ। ਦੋਨੇ ਸੰਦਾਂ ਨੂੰ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਮੱਕੀ ਦੀ ਬੈੱਡ ਪਲਾਂਟਰ ਮਸ਼ੀਨ ਨਾਲ ਬਿਜਾਈ ਕਰਵਾਉਣ ਦੇ ਲਈ ਸੰਪਰਕ ਕਰੋ। ਏਰੀਆ ਮੋਗਾ, ਧਰਮਕੋਟ, ਮਲਸੀਆਂ, ਸ਼ਾਹਕੋਟ, ਜਗਰਾਉਂ ਵਾਲੇ ਸੰਪਰਕ ਕਰਨ। ਸਤਾਸੀ ਦੋ ਸੌ ਪੰਜਾਹ ਬਵੰਜਾ ਪੰਜ ਸੌ ਸਤੱਤਰ ਦੂਜਾ ਨੰਬਰ ਹੈ ਜੀ ਪਚਾਸੀ ਪੰਜ ਸੌ ਅੱਸੀ ਸਤੱਤਰ ਸੱਤ ਸੌ ਤਿਹੱਤਰ। ਇਸ ਨੰਬਰਾਂ ਤੇ ਸੰਪਰਕ ਕਰੋ ਜੀ ਮੱਕੀ ਬਿਜਾਈ ਕਰਵਾਉਣ ਦੇ ਲਈ ਇਹਨਾਂ ਏਰੀਆ ਵਾਲੇ ਜਿਨ੍ਹਾਂ ਦਾ ਨਾਮ ਹੁਣ ਬੋਲਿਆ ਜੀ, ਮੋਗਾ, ਧਰਮਕੋਟ, ਮਲਸੀਆ, ਸ਼ਾਹਕੋਟ, ਜਗਰਾਉਂ ਵਾਲੇ ਸੰਪਰਕ ਕਰਨ। ਅਰਜੰਟ ਸੇਲ ਕਰਨੇ ਜੀ ਇਸ ਵੀਰ ਨੇ ਸਾਰੇ ਸੰਦ। ਟਰੈਕਟਰ ਦੋ ਹਜ਼ਾਰ ਨੌ ਮਾਡਲ, ਰੇਟ ਇੱਕ ਲੱਖ ਚਾਲੀ ਹਜ਼ਾਰ। ਡੈਂਪਰ ਟਰਾਲੀ ਹੈ ਦੋ ਹਜ਼ਾਰ ਤੇਈ ਮਾਡਲ, ਰੇਟ ਇੱਕ ਲੱਖ ਅੱਸੀ ਹਜ਼ਾਰ। ਤੇਰਾਂ ਪੋਰੀ ਜ਼ੀਰੋ ਡਰਿਲ ਹੈ ਜੀ, ਰੇਟ ਸਤਵੰਜਾ ਹਜ਼ਾਰ। ਅੱਠ ਫੁੱਟਾ ਸੁਪਰ ਸੀਡਰ ਹੈ ਜੀ, ਰੇਟ ਇੱਕ ਲੱਖ ਅੱਸੀ ਹਜ਼ਾਰ। ਏਰੀਆ ਮੌੜ ਮੰਡੀ ਬਠਿੰਡਾ। ਸਾਰੀਆਂ ਚੀਜ਼ਾਂ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਬਾਹਠ ਤਿੰਨ ਸੌ ਨੱਬੇ ਸੋਲਾਂ ਛੇ ਸੌ ਬੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ। ਇਸ ਵੀਰ ਨੂੰ ਅਰਜੰਟ ਲੋੜ ਹੈ ਜੀ, ਇਸ ਕਰਕੇ ਵੇਚ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀ ਚੀਜ਼ਾਂ ਸੇਲ ਹੋ ਸਕਦੀਆਂ ਨੇ ਤੇ ਘਰ ਬੈਠੇ ਉਹਨਾਂ ਦੀ ਮਦਦ ਹੋ ਸਕਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਵੀਰ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਕਈ ਵਾਰ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ।
ਜੇਕਰ ਕੋਈ ਵੀ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਨੰਬਰ ਨੋਟ ਕਰ ਲਓ ਸਾਡਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਐਡ ਕਰਵਾਉਣ ਦੇ ਲਈ ਵੀ ਸਾਡਾ WhatsApp number ਇਹੀ ਹੈ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਸੋ ਜਿਹੜੇ ਵੀ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਸੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀ, ਘਰ, ਗੱਡੀਆਂ ਜਾਂ ਕੋਈ ਵੀ ਚੀਜ਼ ਦੀ ਲੋੜ ਹੈ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।